ਬਟਾਲਾ ਦੇ ਵਿਖੇ ਗੁਰੂ ਨਾਨਕ ਦੇਵ ਜੀ, ਜਿੱਥੇ ਕਿ ਗੁਰੂ ਸਾਹਿਬ ਦਾ ਅੱਜ ਤੋਂ 537 ਸਾਲ ਪਹਿਲਾਂ ਵਿਆਹ ਹੋਇਆ ਸੀ, ਉੱਥੇ ਹੀ ਗੁਰੂ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਕੰਧ ਸਾਹਿਬ ਤੇ ਗੁਰਦੁਆਰਾ ਡੇਰਾ ਸਾਹਿਬ ਸਹੁਰਾ ਘਰ ਸੁਸ਼ੋਭਿਤ ਹਨ ਅਤੇ ਹਰ ਸਾਲ ਗੁਰੂ ਜੀ ਦੇ ਵਿਆਹ ਪੁਰਬ ਤੇ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਹੈ, ਜਿਸ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੇਸ਼ ਤੇ ਵਿਦੇਸ਼ ਤੋਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਹਨ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਜੋੜਾ ਸੇਵਾ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਆਈ ਹੋਈ ਸੰਗਤ ਦੇ ਲਈ ਵਿਆਹ ਵਾਲੇ ਘਰ ਦੀ ਤਰ੍ਹਾਂ ਹੀ ਭਾਜੀ ਤਿਆਰ ਕੀਤੀ ਜਾ ਰਹੀ ਹੈ ਅਤੇ ਇਹ ਭਾਜੀ ਕੁਇੰਟਲਾਂ ਦੇ ਹਿਸਾਬ ਦੇ ਨਾਲ ਤਿਆਰ ਹੁੰਦੀ ਹੈ। ਕਈ ਸਾਲਾਂ ਤੋਂ ਸੰਗਤ ਦੇ ਵਿੱਚ ਇਹ ਭਾਜੀ ਪ੍ਰਸ਼ਾਦ ਦੇ ਤੌਰ ਤੇ ਵੰਡੀ ਜਾਂਦੀ ਹੈ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਵਾਰ 12 ਟਨ ਭਾਜੀ ਤਿਆਰ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੇਵਾਦਾਰ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ ਦੇ ਸੇਵਾਦਾਰ ਅਸੀਂ ਬੋਲ ਰਹੇ ਜੀ। ਇਹ ਜਿਹੜੀ ਭਾਜੀ ਦੀ ਸੇਵਾ ਵਾ, ਪਿਛਲੇ 25 ਸਾਲਾਂ ਤੋਂ ਚੱਲਦੀ ਪਈ ਆ। ਇਹ ਭਾਜੀ ਪਹਿਲਾਂ ਤੇ 2-3 ਕੁਇੰਟਲ ਹੁੰਦੀ ਸੀ, ਉਸ ਤੋਂ ਵੱਧਦੀ ਵੱਧਦੀ ਪਹਿਲਾਂ 7 ਕੁਇੰਟਲ, 8 ਕੁਇੰਟਲ, ਫਿਰ ਵੱਧਦੀ ਵੱਧਦੀ 10 ਟਨ ਪਿਛਲੇ ਸਾਲ ਹੋਈ ਸੀ। ਇਸ ਟਾਈਮ 12 ਟਨ ਦੇ ਕਰੀਬ ਭਾਜੀ ਆ। ਇਹਦੇ ਵਿੱਚ ਸ਼ੱਕਰਪਾਰੇ, ਮਿੱਠੀ ਸੇਵੀਂ, ਕਾਠੀ, ਗੰਧਾਰੀ ਪਕੌੜਾ, ਮਿੱਠੀ ਸੇਵੀਂ, ਮੱਠੀ, ਬਦਾਨਾ ਸੇਵੀਂ ਤੇ ਬੁਣੇ। ਬੁਣੇ ਵੀ ਸਪੈਸ਼ਲ ਹੀ ਮਹਾਰਾਜ ਦੀ ਕਿਰਪਾ ਨਾਲ, ਸੰਗਤ ਦੀ ਸੇਵਾ ਨਾਲ ਵਧੀਆ ਬੁਣੇ ਤਿਆਰ ਕੀਤੇ, ਜਿਹਦੀ ਬਹੁਤ ਡਿਮਾਂਡ ਹੁੰਦੀ ਆ। ਹਰ ਪਿੰਡਾਂ ਸ਼ਹਿਰਾਂ ਤੋਂ ਸਾਨੂੰ ਫੋਨ ਆਉਂਦੇ ਵੀ ਸਾਨੂੰ ਬੁਣਿਆਂ ਦਾ ਪ੍ਰਸਾਦ ਜ਼ਰੂਰ ਦਿੱਤਾ ਜਾਵੇ। ਉਹ ਅਸੀਂ ਇਹ ਜਿਹੜੀ ਭਾਜੀ ਆ, ਅਸੀਂ ਕੰਧ ਸਾਹਿਬ ਲੈ ਜਾਂਦੇ ਆ ਬਾਬਾ ਜੀ ਦੇ ਵਿਆਹ ਵਾਲੇ ਦਿਨ। ਉਹ ਤੇ ਰਾਤ ਨੂੰ ਉੱਥੇ ਰੱਖ ਕੇ ਸਵੇਰੇ ਅਸੀਂ ਜਦੋਂ ਸੰਗਤ ਜਾਣ ਲੱਗਦੀ ਆ, ਉਹਨਾਂ ਨੂੰ ਭਾਜੀ ਦੇ ਬਿੱਦ ਬੰਨ੍ਹ ਕੇ ਵੰਡਦੇ, ਜੇ ਸੁੱਤੇ ਉਹਨਾਂ ਨੂੰ ਉਠਾਲ ਕੇ ਵੰਡੀ ਦੀ ਬੰਨੀ ਦੀ ਆ, ਆਹ ਲਓ ਭਾਜੀ, ਆਪਣੀ ਭਾਜੀ ਦੇ ਬਿੱਦ ਦੀ ਸੇਵਾ, ਆਪਣੀ ਤੁਹਾਡਾ ਵਿਆਹ ਸੰਪੂਰਨ ਹੋਇਆ, ਤੁਸੀਂ ਹੁਣ ਚਾਲੇ ਪਾਓ। ਉਸ ਤੋਂ ਬਾਅਦ ਜਿਹੜੀ ਭਾਜੀ ਆ, ਇਹ ਜੋੜਾ ਘਰ ਅੰਦਰ ਸਵੇਰੇ ਤੇ ਸ਼ਾਮ ਵੰਡੀ ਜਾਂਦੀ ਆ। ਉਸ ਤੋਂ ਬਾਅਦ ਜਦੋਂ ਰਹਿ 2, 3, 4 ਦਿਨ ਵੰਡੀ, ਉਸ ਤੋਂ ਬਾਅਦ ਜੇ ਕੋਈ ਆਉਂਦਾ ਵਾ, ਫਿਰ ਇੱਥੇ ਆਪਣੇ ਭੰਡਾਰ ਦੇ ਵਿੱਚ ਸੰਗਤ ਆ ਜਾਂਦੀ ਆ ਬੱਸਾਂ ਲੈ ਕੇ, ਕੋਈ ਅੰਮ੍ਰਿਤਸਰੋਂ, ਕੋਈ ਚੰਡੀਗੜ੍ਹੋਂ, ਕਿਤੋਂ। ਉਹ ਫਿਰ ਇੱਥੋਂ ਵੀ ਬੱਸਾਂ ਚੋਂ ਅਸੀਂ ਸਾਰਿਆਂ ਨੂੰ ਪ੍ਰਸਾਦ ਵੰਡੀ ਦਾ। ਉਸ ਤੋਂ ਬਾਅਦ ਜੇ ਕੋਈ ਡਿਮਾਂਡ ਕਰੇ, ਜਿੱਦਾਂ ਮੰਨ ਲਓ ਚੰਡੀਗੜ੍ਹ 10-12 ਘਰ ਨੇ, ਡਿਮਾਂਡ ਕਰਦੇ ਨੇ, ਅਸੀਂ ਬੋਰੀ ਇੱਥੋਂ ਭਰ ਕੇ ਉਹ ਪਾਰਸਲ ਬਣਾ ਕੇ ਚੰਡੀਗੜ੍ਹ ਭੇਜ ਦਈਦਾ, ਉੱਥੋਂ ਰਿਸੀਵ ਕਰਕੇ ਸਾਰਿਆਂ ਨੂੰ ਕਿਤੇ ਵੰਡਦਾ। ਜਿਸ ਤਰ੍ਹਾਂ ਲੁਧਿਆਣੇ, ਚੰਡੀਗੜ੍ਹ, ਸਾਰੇ ਪਾਸੇ ਪ੍ਰਸਾਦ ਨੂੰ ਭੇਜਿਆ ਜਾਂਦਾ ਹੈ। ਬਾਕੀ ਇਹ ਇੱਥੇ ਸੰਗਤ ਦਾ ਬਹੁਤ ਸਾਥ ਹੁੰਦਾ ਵਾ, ਜਿਹੜੀ ਸੰਗਤ ਦਾ ਸਾਡੇ ਨਾਲ ਸਹਿਯੋਗ ਬਹੁਤ ਕਰਦੀ ਹੈ। ਸਾਰੇ ਬਟਾਲੇ ਦੀ ਸੰਗਤ ਹੀ ਸਾਨੂੰ ਪੂਰਾ ਸਹਿਯੋਗ ਦਿੰਦੀ ਹੈ। ਸਾਨੂੰ ਕਦੇ ਇਹ ਨਹੀਂ ਵੀ ਕਰਨਾ ਪੈਂਦਾ ਵੀ ਸਾਨੂੰ ਆਹ ਨਹੀਂ, ਆਹ ਨਹੀਂ, ਵੱਧ ਤੋਂ ਵੱਧ ਕਰੀਦੀ ਹੈ, ਵਧੀਆ ਤੋਂ ਵਧੀਆ ਕਰੀਦਾ ਤੇ ਵਧੀਆ ਤੋਂ ਵਧੀਆ ਮਹਾਰਾਜ ਦੀ ਕਿਰਪਾ ਨਾਲ ਕਾਰਜ ਹੁੰਦੇ ਨੇ। ਵਾਹਿਗੁਰੂ ਖਾਲਸਾ।